ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Js kaleke। ਅੱਜ ਆਪਾਂ ਮਾਨਸਾ ਪਹੁੰਚੇ ਜੀ। ਇੱਕ ਬਾਈ ਦੀ ਨਾ ਆਪਾਂ ਨੇ ਐਡ ਦੇਖੀ ਸੀਗੀ, ਜਿਹੜੀ ਵਜਨ ਘਟਾਉਣ ਵਾਲੀ ਐਡ ਹੈ ਨਾ, ਚੂਰਨ ਹੈ ਉਹਨਾਂ ਕੋਲੇ। ਚੂਰਨ ਦਾ ਰੇਟ ਵੀ ਬਹੁਤ ਜ਼ਿਆਦਾ ਜਾਇਜ਼ ਸੀ। ਦੂਜੀ ਗੱਲ ਦੀ ਬਾਈ ਕਹਿੰਦੇ ਸੀ ਵੀ ਹੈਂਡੀਕੈਪਟਾਂ ਨੂੰ ਆਪਾਂ ਇਹ ਚੂਰਨ ਹੈ ਜਿਹੜਾ ਫ੍ਰੀ ਦੇਣਾ, ਉਸੇ ਕਰਕੇ ਆਪਾਂ ਇੱਥੇ ਅੱਜ ਪਹੁੰਚੇ ਸੀਗੇ। ਪਹਿਲੀ ਗੱਲ ਤਾਂ ਇਹ ਵੀ ਦੇਖਦੇ ਆ ਵੀ ਹੈਂਡੀਕੈਪਟਾਂ ਨੂੰ ਇਹ ਬਾਈ ਚੂਰਨ ਫ੍ਰੀ ਦਿੰਦੇ ਆ ਕਿ ਨਹੀਂ ਦਿੰਦੇ। ਵਜਨ ਇਹ ਕਹਿੰਦੀ ਵੀ ਬਹੁਤ ਜ਼ਿਆਦਾ ਘਟਾਉਂਦੇ ਆ। ਬਾਕੀ ਆਪਾਂ ਹੋਰ ਵੀ ਜਿਹੜੀਆਂ ਦੇਖਿਆ ਨਾ, ਉਹ ਦਿੰਦੇ ਹੁੰਦੇ ਨੇਗੇ ਦਵਾਈਆਂ ਜਾਂ ਪਾਊਡਰ ਵਗੈਰਾ ਜਾਂ ਦਿੰਦੇ ਨੇ ਘੋਲ ਕੇ ਖਾਣ ਵਾਸਤੇ ਹਨਾ, ਪਰ ਇਹ ਸਿੱਧਾ ਚੂਰਨਾ ਸੌਖਾ ਤਰੀਕਾ ਹੈ, ਬਹੁਤ ਵਧੀਆ ਤਰੀਕਾ ਹੈ ਇਹਨਾਂ ਦਾ। ਇਸੇ ਕਰਕੇ ਆਪਾਂ ਮਾਨਸਾ ਅੱਜ ਆਏ ਸੀ। ਵੈਸੇ ਇਹ ਝਨੀਰ ਤੋਂ ਨੇ ਬਾਈ। ਇੱਥੇ ਨਾ ਬਾਈ ਇੱਕ ਜਿਹੜੇ ਫਰੂਟ ਦੀ ਦੁਕਾਨ ਕਰਦੇ ਨੇਗੇ, ਉਹਨਾਂ ਕੋਲ ਇਹਨਾਂ ਦਾ ਪਾਊਡਰ ਉਹ ਰੱਖਿਆ ਹੋਇਆ ਸੀ। ਅੱਜ ਆਪਾਂ ਮਾਨਸਾ ਆਇਆ ਉਹਨਾਂ ਕੋਲੇ ਪਾਊਡਰ ਲੈਣਾ। ਹੁਣ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ ਵੀ ਕੀ ਉਹ ਚੂਰਨ ਆਪਾਂ ਨੂੰ ਹੈਂਡੀਕੈਪਟ ਹੋਣ ਦੇ ਨਾਤੇ ਫ੍ਰੀ ਦਿੰਦੇ ਨੇ। ਦੂਸਰੀ ਗੱਲ ਆਪਾਂ ਉਹਦਾ ਰਿਜ਼ਲਟ ਪੂਰਾ ਦੇਖ ਕੇ ਮੈਂ ਫੇਰ ਵੀਡੀਓ ਪਾਉਂਗਾ, ਘਰੇ ਜਾ ਕੇ ਵਜਨ ਤੋਲ ਕੇ ਵੀਡੀਓ ਪਾਉਂਗਾ। ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਬਾਈ, ਕੱਲਾ ਬੱਚਾ ਸਹੁੰ ਖਾ ਕੇ ਕਹੂੰਗਾ, ਮੈਂ ਜਿਹੜੀ ਵੀ ਗੱਲ ਕਹੂੰਗਾ ਨਾ ਬਿਲਕੁਲ ਸੱਚੀ ਕਹੂੰਗਾ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੋਈ ਹਨਾ ਮਤਲਬ ਲੈ ਕੇ ਜਾਂ ਵੀਡੀਓ ਬਣਾਉਣ ਦਾ ਮਾਰਾ ਜਾਂ ਹੋਰ ਐਵੇਂ ਕਹਿਦਾ, ਪਰ ਜਿਹੜੀ ਵੀ ਗੱਲ ਕਹੂੰਗਾ ਬਿਲਕੁਲ ਸਹੀ ਕਹੂੰਗਾ, ਸੱਚ ਕਹੂੰਗਾ, ਸਹੁੰ ਖਾ ਕੇ ਕਹੂੰਗਾ ਵੀ ਜੇ ਇਸ ਦਾ ਫਾਇਦਾ ਹੋਇਆ ਤਾਂ ਆਪਾਂ ਇਸ ਦੀ ਦੁਬਾਰਾ ਵੀ ਵੀਡੀਓ ਬਣਾਵਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਬਾਈ ਕੋਲੇ ਉਹ ਚੂਰਨ ਹੈ। ਲੋ ਜੀ, ਆਹ ਸੀ ਦੁਕਾਨ ਉਸ ਵੀਰ ਦੀ ਹੈ ਨਾ ਜਿਹਦੇ ਕੋਲੇ ਉਹ ਬਾਈ ਚੂਰਨ ਰੱਖਦੇ ਨੇ। ਇੱਧਰ ਨਾਲ ਆ ਵੀ ਤੁਸੀਂ ਦੁਕਾਨ ਦੇਖ ਸਕਦੇ ਹੋਗੇ ਤੇ ਇੱਥੇ ਲੋਟਰੀ ਟਿਕਟ ਵੀ ਵੇਚਦੇ ਨੇ ਨਾ। ਆਹ ਬਾਈ ਆ, ਦੇਖ ਲਓ ਧਿਆਨ ਨਾਲ, ਮਾਨਸਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ, ਕਿਸੇ ਨੂੰ ਪੁੱਛਣ ਦੀ ਲੋੜ ਵੀ ਨਹੀਂ। ਮੈਂ ਪਹਿਲਾਂ ਵੀ ਵੈਸੇ ਬਾਈ ਨੂੰ ਫੋਨ ਲਾਇਆ ਸੀ, ਉਹਨਾਂ ਨੇ ਚੱਕਿਆ ਨਹੀਂ ਹੈਗਾ। ਇੱਕ ਭੀਖੀ ਦਾ ਵੀ ਐਡਰੈਸ ਦਿੱਤਾ ਹੋਇਆ ਸੀ, ਉਹਨਾਂ ਨੇ ਵੀ ਨਹੀਂ ਚੱਕਿਆ। ਬਾਈ ਨੇ ਪਹਿਲੀ ਕਾਲ ਤੇ ਫੋਨ ਚੱਕ ਲਿਆ, ਆਪਾਂ ਇਹਨਾਂ ਕੋਲੇ ਪਹੁੰਚਿਆ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ, ਇੱਕ ਜਿਹੜੀ ਆਪਾਂ ਐਡ ਤੁਹਾਡੀ ਦੇਖੀ ਸੀ ਚੂਰਨ ਵਾਲੀ ਹੈ ਨਾ, ਝਨੀਰ ਤੋਂ ਨਹੀਂ ਨਾ ਵੀ ਬਾਈ ਉਹ?
ਹਾਂਜੀ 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 ਵੀਰੇ, ਹਾਂਜੀ, ਗੁਰਪ੍ਰਤਾਪ ਬਾਈ ਜੀ।
ਠੀਕ ਹੈ। ਗੱਲ ਇਹ ਆ ਵੀਰ ਮੇਰੇ ਆ ਵੀ ਦੇਖ, ਪਹਿਲਾਂ ਵੀ ਬਹੁਤ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਦੇਖਦੇ ਰਹਿੰਦੇ ਆ ਨਾ, weight loss ਵਾਲੀਆਂ, ਜੇ ਆਪਾਂ YouTube Facebook ਖੋਲਦੇ ਨਾ ਬਹੁਤ ਜ਼ਿਆਦਾ ਮਿਲਦੀਆਂ ਨੇਗੀਆਂ।
ਹਾਂਜੀ ਹਾਂਜੀ ਸਹੀ ਗੱਲ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਪਰ ਇਹ ਮੈਨੂੰ ਆਸਾਨ ਤੇ ਸੌਖਾ ਤਰੀਕਾ ਲੱਗਾ, ਇੱਕ ਰੇਟ ਬਹੁਤ ਜ਼ਿਆਦਾ ਜਾਇਜ਼ ਹੈ।
ਹਾਂਜੀ,
ਦੂਜੀ ਗੱਲ ਬਾਈ ਨੇ ਕਿਹਾ ਸੀ ਵੀ ਹੈਂਡੀਕੈਪਟਾਂ ਨੂੰ ਆਪਾਂ ਫ੍ਰੀ ਦਿੰਦੇ ਆ।
ਉਹ ਜਮਾ ਫ੍ਰੀ ਦਿੰਦੇ ਆ ਵੀਰੇ।
ਗੱਲ ਇਹ ਹੈ ਬਾਈ ਵੀ ਹੈਂਡੀਕੈਪਟਾਂ ਨੂੰ ਵਾਕਈ ਫ੍ਰੀ ਦਿੰਦੇ ਆ ਦਵਾਈ?
ਹਾਂਜੀ ਹਾਂ, ਜਮਾ ਫ੍ਰੀ ਦਿੰਦੇ ਆ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆ ਕੇ ਲੈ ਸਕਦੇ ਹੋ, ਜਦੋਂ ਮਰਜ਼ੀ।
ਠੀਕ ਹੈ ਜੀ, ਰਿਜ਼ਲਟ ਵਧੀਆ ਜਿਵੇਂ?
ਪ੍ਰੋਪਰਲੀ ਪੂਰਾ ਵਧੀਆ ਰਿਜ਼ਲਟ ਆ। ਰੂਟੀਨ ਤੇ ਪਰਹੇਜ਼ ਨਾਲ ਖਾਣੀ ਹੁੰਦੀ ਆ।
ਠੀਕ ਹੈ ਜੀ। ਤੁਹਾਡੀ ਡਿਊਟੀ ਇੱਥੇ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੀ ਹੈ?
ਆਪਣੀ ਨੌ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ ਹੁੰਦੀ ਹੈ।
ਕੀ ਨਾਮ ਆ ਭਾਈ ਦਾ?
ਆਪਣਾ ਖਾਣਾ ਹੀ ਬੱਸ ਸਟੈਂਡ ਤੇ ਖਾਣ ਪੁੱਛ ਲਿਓ।
ਖਾਨ। ਹਾਂ, ਖਾਨ ਸਾਹਿਬ ਹੈ ਨਾ।
ਹਾਂਜੀ
ਤੇ ਤੁਹਾਡੇ ਕੋਲੇ ਅੱਜ ਆਏ ਹੋ, ਆਪਾਂ ਨੂੰ ਉਹ ਚੂਰਨ ਫਿਰ ਫ੍ਰੀ ਦਿਓਗੇ?
ਹਾਂਜੀ, ਬਿਲਕੁਲ ਫ੍ਰੀ।
ਕਿਹੜਾ ਚੂਰਨ ਆਉਣਾ ਦਿਖਾਓਗੇ ਬਾਈ ਨੂੰ?
ਆ ਲਓ ਜੀ।
ਅੱਛਾ, ਵੈਸੇ ਤਾਂ ਚਲੋ ਬਾਈ ਦੀ ਮੈਂ ਹੈ ਨਾ ਜਿਹੜੀ ਹੈਗੀ ਉਹਨਾਂ ਦਾ ਇੰਸਟਾਗ੍ਰਾਮ ਆਈਡੀ ਹੈ ਨਾ, ਉਹ ਨਾਲ ਮੈਂਸ਼ਨ ਵੀ ਕਰ ਦੂੰਗਾ।
ਹਾਂਜੀ ਹਾਂਜੀ, ਗੁਰ ਹਾਂ ਹਾਂ ਹਾਂਜੀ।
ਪਰ ਦੂਸਰੀ ਗੱਲ ਇਹ ਹੈ ਵੀ ਚਲੋ ਆਪਾਂ ਵੀ ਇੱਕ ਵਾਰੀ ਦੱਸ ਦਈਏ ਵੀ ਇਸ ਨੂੰ ਲੈਣਾ ਕਿਵੇਂ ਆ।
ਇਹ ਰਾਤ ਨੂੰ ਇੱਕ ਗਲਾਸ 'ਚ ਇੱਕ ਚਮਚਾ ਭਿਓ ਕੇ ਰੱਖ ਦਿਓ ਕੰਚ ਦੇ ਗਲਾਸ 'ਚ।
ਠੀਕ ਹੈ ਜੀ,
ਸਵੇਰੇ ਅੱਧਾ ਨਿੰਬੂ ਪਾ ਕੇ ਪੁਣ ਕੇ ਫੇਰ ਪੀਣੀ ਆ। ਉਸ ਤੋਂ ਬਾਅਦ ਘੰਟਾ ਨਹੀਂ ਕੁਛ ਖਾਣਾ, ਤਲੀਆਂ ਚੀਜ਼ਾਂ, ਫਾਸਟ ਫੂਡ, ਕੋਲਡ ਡਰਿੰਕ, ਮਿੱਠਾ ਬੰਦ, ਚਾਹ ਇੱਕ ਟਾਈਮ ਸ਼ੱਕਰ ਵਾਲੀ ਤੇ ਦਾਰੂ ਬੰਦ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ।
ਬਸ।
ਅਹ ਲਓ ਜੀ, ਆਪਾਂ ਹੁਣ ਬਾਈ ਕੋਲੋਂ ਇਹ ਲੈ ਚੱਲਿਆਂਗੇ ਚੂਰਨ ਹਨਾ।
ਹਾਂਜੀ,
ਆਪਾਂ ਤੁਹਾਨੂੰ ਵੀਡੀਓ ਬਣਾ ਕੇ ਪੂਰੀ ਦਿਖਾਵਾਂਗੇ ਵੀ ਇਹ ਫਰਕ ਪਾਉਂਦੀ ਆ ਜਾਂ ਨਾ ਪਾਉਂਦੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਦੁਬਾਰੇ ਵੀ ਵੀਡੀਓ ਬਣਾਵਾਂਗੇ ਬਾਈ ਕੋਲੇ, ਹੁਣ ਆਉਂਦੇ ਜਾਂਦੇ ਰਹਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ।